ਇੱਕ ਹੁੰਦੀ ਆ ਹੱਡ ਬੀਤੀ, ਸੋ ਇੱਕ ਹੁੰਦੀ ਆ ਜੱਗ ਬੀਤੀ। ਸੋ ਅਕਸਰ ਹੀ ਮਨੁੱਖ ਜੋ ਜੱਗ ਬੀਤੀ ਆ, ਉਹ 'ਤੇ ਵਿਸ਼ਵਾਸ ਘੱਟ ਕਰਦਾ, ਕਿਉਂਕਿ ਸੁਣੀ ਹੁੰਦੀ ਗੱਲ। ਪਰ ਜੋ ਹੱਡ ਬੀਤੀ ਆ, ਉਹ 'ਤੇ ਮਨੁੱਖ ਨੂੰ ਵਿਸ਼ਵਾਸ ਹੋ ਜਾਂਦਾ। ਸੋ ਇਸੇ ਤਰੀਕੇ ਦੇ ਨਾਲ ਬੀਤਿਆ ਕਿ 22 ਅਪ੍ਰੈਲ ਨੂੰ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਖੇ ਮਹਾਰਾਜ ਦੇ ਪਵਿੱਤਰ ਸਥਾਨ ਤੇ ਦਰਸ਼ਨ ਕਰਨ ਗਏ ਆ, ਗੁਰੂ ਨਾਨਕ ਮਹਾਰਾਜ ਦੇ ਸਥਾਨ ਤੇ। ਸੋ ਉੱਥੋਂ ਦੇ ਮੁੱਖ ਪ੍ਰਬੰਧਕਾਂ ਹੈੱਡ ਗ੍ਰੰਥੀ ਸਾਹਿਬ ਨੇ ਕਿਹਾ, ਜੀ ਤੁਸੀਂ Katha ਵੀ ਕਰਨੀ ਆ। ਸੋ ਬੜੀ ਖੁਸ਼ੀ ਹੋਈ, ਮਹਾਰਾਜ ਦੇ ਸਥਾਨ ਤੇ ਬੈਠ ਕੇ Katha ਵਿਚਾਰ ਹੋਈ 3 ਵਜੇ ਤਕਰੀਬਨ ਦੁਪਹਿਰੇ। ਸੋ ਸ਼ਾਮ ਨੂੰ ਆ ਗਏ ਆ। ਤਕਰੀਬਨ 2 ਕੁ ਹਫ਼ਤੇ ਬਾਅਦ, 2 ਹਫ਼ਤੇ ਬਾਅਦ 7 ਮਈ ਨੂੰ ਫਿਰ ਅਚਨਚੇਤ ਹੀ ਸਾਨੂੰ ਅਚਾਨਕ ਜ਼ਰੂਰੀ ਕੰਮ ਕੈਨੇਡਾ ਜਾਣਾ ਪੈ ਗਿਆ। ਸੋ ਉੱਥੇ ਗਏ ਆ ਜਦੋਂ, ਤੇ ਸਾਡੇ ਪਰਿਵਾਰ ਦੇ ਮੈਂਬਰ ਬੱਚਿਆਂ ਕਿਹਾ ਕਿ ਪਾਪਾ, ਤੁਸੀਂ ਤੇ ਕਹਿੰਦੇ ਸੋ ਵੀ ਮੈਂ ਘੱਟੋ ਘੱਟ 10 ਸਾਲ ਕੈਨੇਡਾ ਨਹੀਂ ਆਉਣਾ। ਮੈਂ ਕਿਹਾ, ਬਿਲਕੁਲ ਮੈਂ ਕਿਹਾ ਸੀ। ਸੋ ਬੱਚੇ ਕਹਿੰਦੇ, ਪਾਪਾ, ਤੁਸੀਂ ਮੰਨਦੇ ਹੋ ਭਈ ਇਹ ਕੁਦਰਤ ਹੀ ਸਭ ਕੁਝ ਹੋ ਜਾਂਦਾ? ਮੈਂ ਕਿਹਾ, ਬਿਲਕੁਲ ਤੁਹਾਡੀ ਗੱਲ ਸਹੀ ਆ।